ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡੀ ਇਸ ਵੀਡੀਓ ਵਿੱਚ। ਛੋਟੀ ਵੀਡੀਓ 'ਚ ਤੁਸੀਂ ਪੰਜਾਬ ਬੋਰਡ ਦੇ ਪੰਜਾਬੀ ਲਾਜ਼ਮੀ ਦੇ ਸਾਰੇ ਕਵਿਤਾਵਾਂ ਦੇ ਕੇਂਦਰੀ ਭਾਵ ਕਰ ਲਓਗੇ, ਠੀਕ ਹੈ? ਉਹ ਵੀ ਨੱਚਦੇ, ਹੱਸਦੇ, ਖੇਡਦੇ, ਬੜੀ ਈਜ਼ੀਨੈਸ ਨਾਲ। ਬਸ ਤੁਸੀਂ ਇਹ ਵੀਡੀਓ ਦੇਖੋ ਤੇ ਤੁਸੀਂ ਆਰਾਮ ਨਾਲ ਸਾਰੇ ਕੇਂਦਰੀ ਭਾਵ ਕਰ ਲਓਗੇ, ਜਿਸ ਤਰ੍ਹਾਂ ਵਗਦੇ ਪਾਣੀ, ਚੁੰਮ ਚੁੰਮ ਰੱਖੋ, ਵਾਰਿਸ ਸ਼ਾਹ, ਮੇਰਾ ਬਚਪਨ, ਐ ਬੁੱਤਾਂ ਤੇ ਨਾ ਡੋਲ੍ਹ ਪਾਣੀ, ਗੀਤ, ਪੁਰਾਣੇ ਪੰਜਾਬ ਨੂੰ ਆਵਾਜ਼, ਤਾਜ ਮਹਿਲ, ਟੁਕੜੀ ਜੱਗ ਤੋਂ ਨਿਆਰੀ। ਇਸ ਵੀਡੀਓ ਨੂੰ ਦੇਖੋ ਔਰ ਹੱਸਦੇ ਖੇਡਦੇ ਇੰਜੋਇਮੈਂਟ ਦੇ ਨਾਲ ਪੂਰੇ ਯਾਦ ਕਰੋ। ਪਿਆਰੇ ਵਿਦਿਆਰਥੀਓ, ਅੱਜ ਕੱਲ੍ਹ ਸਮਾਰਟ ਟੀਵੀ ਸਭ ਕੋਲ ਹੈ। ਤੁਸੀਂ ਇਹਨੂੰ ਸਮਾਰਟ ਟੀਵੀ ਤੇ ਮੇਰੇ ਚੈਨਲ ਨੂੰ ਲਗਾ ਕੇ ਆਰਾਮ ਨਾਲ ਮੂਵੀ ਦੇਖੋ। ਸਭ ਤੋਂ ਪਹਿਲਾਂ ਕੀ ਕਰਨਾ ਹੈ? ਅਸੀਂ YouTube ਨੂੰ ਓਪਨ ਕਰਾਂਗੇ ਆਪਣੇ ਸਮਾਰਟ ਟੀਵੀ 'ਚ। ਦੇਖੋ, ਇਸ ਆਪਣੇ ਆਇਆ, ਇਹਨੂੰ ਆਪਾਂ ਕਲਿੱਕ ਕਰਾਂਗੇ, ਕਿਉਂਕਿ ਮੋਬਾਈਲ ਤੇ ਬੰਦਾ ਥੱਕ ਜਾਂਦਾ ਦੇਖਦਾ। ਟੀਵੀ ਤੇ ਲਗਾ ਦਿਓ, ਆਰਾਮ ਨਾਲ ਵੀਡੀਓ ਦੇਖੋ ਤੇ ਆਰਾਮ ਨਾਲ ਯਾਦ ਕਰੀ ਜਾਓ। ਆਪਾਂ YouTube channel ਨੂੰ ਜਿਹੜਾ ਹੈਗਾ, ਇਹਨੂੰ ਆਪਾਂ ਓਪਨ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਜੋ YouTube ਸਾਡਾ ਓਪਨ ਹੋ ਜਾਏਗਾ ਸਮਾਰਟ ਟੀਵੀ ਤੇ, ਅਸੀਂ ਸਰਚ 'ਚ ਜਾ ਕੇ Mr. Jagat all in one, ਇਸ ਤੇ ਆਪਾਂ ਸਰਚ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਇਹ ਇਸ ਤਰ੍ਹਾਂ ਦਾ ਇੰਟਰਫੇਸ ਆ ਜਾਏਗਾ ਤੁਹਾਡੇ ਸਾਹਮਣੇ, ਜਿਸ ਤਰ੍ਹਾਂ ਦਾ ਹੈਗਾ। ਫਿਰ ਅਸੀਂ ਥੋੜ੍ਹਾ ਜਿਹਾ ਗਾਂਹ ਕਰਾਂਗੇ, ਅੱਗੇ ਅੱਗੇ ਚੱਲੀ ਜਾਵਾਂਗੇ, ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਕਰਦੇ ਇਹਨੂੰ ਅੱਗੇ ਕਰੀ ਜਾਵਾਂਗੇ। ਅੱਗੇ ਇੱਕ ਆਹ ਮੈਡਲ ਵਾਲਾ ਆਏਗਾ ਨਾ, ਜਿੱਥੇ ਲੋਬੋ ਹੱਥ 'ਚ ਮੈਡਲ ਫੜਿਆ ਹੋਇਆ, ਇੱਥੇ ਆਪਾਂ ਕਲਿੱਕ ਕਰਾਂਗੇ। ਇਹ 'ਤੇ ਕਲਿੱਕ ਕਰਦੇ ਸਾਰ ਤੁਸੀਂ ਮੇਰੇ ਚੈਨਲ 'ਚ ਪਹੁੰਚ ਜਾਓਗੇ ਤੇ ਸਾਰੇ ਵੀਡੀਓ ਆਉਣਗੇ। ਇਸ ਤਰ੍ਹਾਂ ਸ਼ੁਰੂ ਵਿੱਚ ਬੱਚਿਆਂ ਦੀ ਕਹਾਣੀ ਹੈ, ਉਸ ਤੋਂ ਬਾਅਦ ਰੇਲ ਦੀ ਸੈਰ ਆ ਵਗੈਰਾ, ਉਸ ਤੋਂ ਬਾਅਦ ਘਰ ਦਾ ਪਿਆਰ ਆ ਗਿਆ 10ਵੀਂ ਦਾ। ਐਸੇ ਤਰ੍ਹਾਂ ਹੀ ਇਹ ਵੀਡੀਓ ਹੋਏਗੀ। ਇੱਥੇ ਤੁਸੀਂ ਦੇਖੋ, ਯਾਦ ਕਰੋ ਔਰ ਆਨੰਦ ਲਓ। ਚਲੋ ਦੋਸਤੋ, ਹੁਣ ਵੀਡੀਓ ਨੂੰ ਸ਼ੁਰੂ ਕਰਦੇ ਬਿਨਾਂ ਕਿਸੇ ਦੇਰ ਤੋਂ ਤੇ ਸਾਰੇ ਕੇਂਦਰੀ ਭਾਵਾਂ ਦੀ ਵੀਡੀਓ ਆਰਾਮ ਨਾਲ ਦੇਖਦੇ ਹਾਂ। तो अगर आप चैनल पे नए हैं तो चैनल को जल्दी से सब्सक्राइब कीजिए, लाइक कीजिए, शेयर कीजिए, ताकि जो आपको हर एक वीडियो का नोटिफिकेशन टाइम से मिल सके। चलो, इस वीडियो को जल्दी से शुरू करते। ਟੁਕੜੀ ਜੱਗ ਤੋਂ ਨਿਆਰੀ ਕਵਿਤਾ ਦਾ ਅਸੀਂ ਕੇਂਦਰੀ ਭਾਵ ਕਰਾਂਗੇ। ਟੁਕੜੀ ਜੱਗ ਤੋਂ ਨਿਆਰੀ ਕਵਿਤਾ ਭਾਈ ਵੀਰ ਸਿੰਘ ਦੀ ਲਿਖੀ ਹੋਈ ਹੈ। ਭਾਈ ਵੀਰ ਸਿੰਘ ਪੰਜਾਬੀ ਦੇ ਇੱਕ ਉੱਘੇ ਲੇਖਕ ਰਹੇ ਨੇ, ਜਿਸ ਤਰ੍ਹਾਂ ਅੰਮ੍ਰਿਤਾ ਪ੍ਰੀਤਮ, ਪ੍ਰੋਫੈਸਰ ਮੋਹਨ ਸਿੰਘ, ਇਸੇ ਤਰ੍ਹਾਂ ਹੀ ਭਾਈ ਵੀਰ ਸਿੰਘ। ਇਸ ਵਿੱਚ ਭਾਈ ਸਾਹਿਬ ਨੇ ਕਸ਼ਮੀਰ ਦੀ ਕੁਦਰਤੀ ਸੁੰਦਰਤਾ ਨੂੰ ਬੜੇ ਰਹੱਸਮਈ ਢੰਗ ਨਾਲ ਬਿਆਨ ਕੀਤਾ ਹੈ। ਭਾਵ ਜਿਹੜੀ ਕਸ਼ਮੀਰ ਦੀ ਕੁਦਰਤੀ ਸੁੰਦਰਤਾ, ਉਸ ਨੂੰ ਬੜੇ ਹੀ ਚੰਗੇ ਢੰਗ ਨਾਲ ਬਿਆਨ ਕੀਤਾ ਹੈ। ਆਪਣੀ ਭਾਸ਼ਾ 'ਚ ਲਿਖ ਲਓ, ਕੋਈ ਦਿੱਕਤ ਨਹੀਂ। ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਹੈ। ਇਹ ਸਿਰਫ ਦੋ ਲਾਈਨਾਂ ਕੇਂਦਰੀ ਭਾਵ ਹੈ, ਜਿਹਨੂੰ ਅਸੀਂ ਯਾਦ ਕਰਨਾ।
ਕਸ਼ਮੀਰ ਦੀ ਧਰਤੀ ਦੁਨੀਆ ਭਰ ਵਿੱਚ ਨਿਆਰੀ ਧਰਤੀ ਹੈ। ਕਵੀ ਕਹਿੰਦਾ ਕਿ ਜਿਹੜੀ ਕਸ਼ਮੀਰ ਦੀ ਧਰਤੀ ਹੈ, ਇਹ ਦੁਨੀਆ ਭਰ ਵਿੱਚ ਨਿਆਰੀ ਧਰਤੀ ਹੈ। ਇਸ ਦਾ ਨਿਰਮਾਣ ਕੁਦਰਤੀ ਦੇਵੀ ਨੇ ਆਪ ਕੀਤਾ ਹੈ। ਇਸ ਦਾ ਨਿਰਮਾਣ ਕੁਦਰਤੀ ਦੇਵੀ ਨੇ ਆਪ ਕੀਤਾ ਹੈ, ਜਿਸ ਕਰਕੇ ਇਸ ਵਿੱਚ ਅਸਮਾਨੀ ਸੁੰਦਰਤਾ ਝਲਕਦੀ ਹੈ। ਇਹ ਇੰਨੀ ਸੁੰਦਰ ਹੈ, ਕਵੀ ਕਹਿੰਦਾ, ਜਿਸ ਤਰ੍ਹਾਂ ਕਿ ਲੱਗਦਾ ਇਸ ਵਿੱਚ ਅਸਮਾਨ ਦੀ ਸੁੰਦਰਤਾ ਝਲਕਦੀ ਹੈ, ਭਾਵ ਸਵਰਗ ਦੀ ਸੁੰਦਰਤਾ ਝਲਕਦੀ ਹੈ। ਇਸ ਵਿੱਚੋਂ ਅਰਸ਼ੀ ਰਮਜ਼ਾਂ ਝਲਕਦੀਆਂ ਪ੍ਰਤੀਤ ਹੁੰਦੀਆਂ ਹਨ। ਸੋ ਪਿਆਰੇ ਵਿਦਿਆਰਥੀਓ, ਇਹ ਛੋਟਾ ਜਿਹਾ ਕੇਂਦਰੀ ਭਾਵ ਆ, ਇਹਨੂੰ ਆਪਾਂ ਯਾਦ ਕਰਕੇ ਕਾਪੀ ਤੇ ਲਿਖਣਾ ਹੈ। ਜੇਕਰ ਇਹਨੂੰ ਆਪਾਂ ਸ਼ਾਰਟਕਟ ਕਰਨਾ ਹੈ ਤੇ ਸਿਰਫ ਇੰਨਾ ਕਰ ਲਓ ਕਿ ਟੁਕੜੀ ਜੱਗ ਤੋਂ ਨਿਆਰੀ ਕਵਿਤਾ ਭਾਈ ਵੀਰ ਸਿੰਘ ਦੀ ਲਿਖੀ ਹੋਈ ਹੈ, ਜਿਸ ਵਿੱਚ ਕਵੀ ਨੇ ਕਸ਼ਮੀਰ ਦੀ ਸੁੰਦਰਤਾ ਨੂੰ ਬੜੇ ਚੰਗੇ ਢੰਗ ਨਾਲ ਪੇਸ਼ ਕੀਤਾ ਹੈ। ਬਸ ਥੱਲੇ ਕੇਂਦਰੀ ਭਾਵ ਸ਼ੁਰੂ ਕਰ ਦਿਓ, ਠੀਕ ਹੈ। ਇਹਨੂੰ ਆਪਾਂ ਯਾਦ ਕਰਕੇ ਕਾਪੀ ਤੇ ਲਿਖਾਂਗੇ ਸੁੰਦਰ ਸੁੰਦਰ, ਤਾਂ ਜੋ ਆਪਣੇ ਮਿਸਟੇਕ ਦੂਰ ਹੋ ਸਕਣ। Okay dear students. ਪਿਆਰੇ ਵਿਦਿਆਰਥੀਓ, ਹੁਣ ਆਪਾਂ ਇਹ ਕੇਂਦਰੀ ਭਾਵ ਯਾਦ ਕਰਾਂਗੇ ਇਸ ਕਵਿਤਾ ਦਾ, ਐਵੇਂ ਨਾ ਬੁੱਤਾਂ ਤੇ ਡੋਲ੍ਹੀ ਜਾ ਪਾਣੀ। ਐਵੇਂ ਨਾ ਬੁੱਤਾਂ ਤੇ ਡੋਲ੍ਹੀ ਜਾ ਪਾਣੀ ਕਵਿਤਾ ਸੁਰਜੀਤ ਪਾਤਰ ਦੀ ਰਚਨਾ ਹੈ। ਇਸ ਦਾ ਜਿਹੜਾ ਲੇਖਕ ਹੈ, ਉਹ ਸੁਰਜੀਤ ਪਾਤਰ ਹੈ। ਇਸ ਦਾ ਕੇਂਦਰੀ ਭਾਵ ਇਹ ਹੈ, ਪਾਣੀ ਦਾ ਰੁੱਖਾਂ ਦੇ ਜੀਵਨ ਨਾਲ ਡੂੰਘਾ ਸੰਬੰਧ ਹੈ। ਕਵੀ ਕਹਿੰਦਾ ਕਿ ਜਿਹੜਾ ਪਾਣੀ ਹੈ, ਰੁੱਖਾਂ ਦੇ ਜੀਵਨ ਨਾਲ, ਭਾਵ ਪੇੜ ਪੌਦਿਆਂ ਦੇ ਜੀਵਨ ਨਾਲ ਇਸ ਦਾ ਡੂੰਘਾ ਸੰਬੰਧ ਹੈ। ਇਸ ਨੂੰ ਐਵੇਂ ਨਹੀਂ ਗਵਾਉਣਾ ਚਾਹੀਦਾ। ਇਸ ਨੂੰ ਕਿ ਆਪਾਂ ਨੂੰ ਐਵੇਂ ਨਹੀਂ ਵੇਸਟ ਕਰਨਾ ਚਾਹੀਦਾ ਜਾਂ ਗਵਾਉਣਾ ਨਹੀਂ ਚਾਹੀਦਾ। ਪਾਣੀ ਦਾ ਸੰਕਟ ਜੀਵਨ ਲਈ ਘਾਤਕ ਹੋਵੇਗਾ। ਕਵੀ ਕਹਿੰਦਾ ਕਿ ਜਿਹੜਾ ਪਾਣੀ ਦਾ ਸੰਕਟ ਹੈ ਨਾ, ਇਹ ਜੀਵਨ ਲਈ ਘਾਤਕ ਹੋਵੇਗਾ। ਇਸ ਕਵਿਤਾ ਵਿੱਚ ਕਵੀ ਨੇ ਪਾਣੀ ਦੀ ਸੰਭਾਲ ਬਾਰੇ ਤੇ ਪਾਣੀ ਦੀ ਮਹੱਤਤਾ ਬਾਰੇ ਦੱਸਿਆ ਹੈ। ਠੀਕ ਹੈ ਪਿਆਰੇ ਵਿਦਿਆਰਥੀਓ, ਅਸੀਂ ਇਸ ਨੂੰ ਯਾਦ ਕਰਕੇ ਪਿਆਰੇ ਵਿਦਿਆਰਥੀਓ, ਇਹ ਜਿਹੜੀ ਕਵਿਤਾ ਵਾਰਿਸ ਸ਼ਾਹ, ਹੁਣ ਅਸੀਂ ਇਹਦਾ ਕੇਂਦਰੀ ਭਾਵ ਕਰਾਂਗੇ। It is very very important. ਦੇਖੋ ਪੇਪਰਾਂ 'ਚ ਕਿੰਨੀ ਵਾਰ ਆਈ ਹੈ, 99 'ਚ, 2001 'ਚ, 2, 3, 5, 6, 7, ਲਗਾਤਾਰ ਲਗਭਗ ਇਹ ਪੇਪਰਾਂ 'ਚ ਆਉਂਦੀ ਰਹਿੰਦੀ। It is very important. ਚਲੋ ਹੁਣ ਅਸੀਂ ਇਹਦਾ ਕੇਂਦਰੀ ਭਾਵ ਯਾਦ ਕਰਦੇ ਹਾਂ। ਇਹ ਜਿਹੜੀ ਕਵਿਤਾ ਹੈ ਵਾਰਿਸ ਸ਼ਾਹ ਕਵਿਤਾ, ਅੰਮ੍ਰਿਤਾ ਪ੍ਰੀਤਮ ਦੀ ਰਚਨਾ ਹੈ। ਇਹ ਅੰਮ੍ਰਿਤਾ ਪ੍ਰੀਤਮ ਦੁਆਰਾ ਲਿਖੀ ਗਈ ਹੈ। ਇਸ ਵਿੱਚ ਨਾ ਅੰਮ੍ਰਿਤਾ ਪ੍ਰੀਤਮ ਜੀ ਨੇ ਨਾ 1947 'ਚ ਜਿਹੜੇ ਦੰਗੇ ਹੋਏ ਸਨ ਪੰਜਾਬ ਵਿੱਚ, ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ ਸੀ, ਉਹਦੀ ਪੀੜਾ ਨੂੰ ਬਿਆਨ ਕੀਤਾ ਹੈ। ਵਾਰਿਸ ਸ਼ਾਹ ਕਵਿਤਾ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਹੈ। ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਹੈ। 1947 ਦੇ ਫਿਰਕੂ ਫਸਾਦਾਂ ਨੇ ਪੰਜਾਬ ਦੀ ਧਰਤੀ ਤੇ ਚੱਪੇ ਚੱਪੇ ਨੂੰ ਆਪਣੀ ਲਪੇਟ 'ਚ ਲੈ ਲਿਆ। ਭਾਵ 1947 ਦੇ ਫਿਰਕੂ ਦੰਗੇ ਹੋਏ ਸਨ, ਉਸ ਨੇ ਪੰਜਾਬ ਦੀ ਧਰਤੀ ਦੇ ਚੱਪੇ ਚੱਪੇ ਨੂੰ ਆਪਣੀ ਲਪੇਟ 'ਚ ਲੈ ਲਿਆ, ਜਿਸ ਕਰਕੇ ਇੱਥੇ ਪ੍ਰੇਮ ਪਿਆਰ ਦੀ ਗੱਲਾਂ ਖਤਮ ਹੋ ਗਈਆਂ। ਪੰਜਾਬੀ ਸੱਭਿਆਚਾਰ ਰੁਲ ਗਿਆ ਤੇ ਪੰਜਾਬੀ ਨੌਜਵਾਨ ਪ੍ਰੀਤ ਨੂੰ ਭੁੱਲ ਕੇ ਇਸਤਰੀਆਂ ਉੱਤੇ ਜ਼ੁਲਮ ਢਾਹਣ ਲੱਗੇ। ਸੋ ਬਿਲਕੁਲ ਛੋਟਾ ਜਿਹਾ ਕੇਂਦਰੀ ਭਾਵ ਹੈ। ਇਹਨੂੰ ਆਪਾਂ ਤਿੰਨ ਚਾਰ ਵਾਰੀ ਵੀਡੀਓ ਨੂੰ ਦੇਖ ਲਾਂਗੇ ਤੇ ਆਪਾਂ ਨੂੰ ਬਿਲਕੁਲ ਯਾਦ ਹੋ ਜਾਏਗਾ। ਸੋ ਪਿਆਰੇ ਵਿਦਿਆਰਥੀਓ, ਇਸ ਨੂੰ ਯਾਦ ਕਰਕੇ ਨਹੀਂ ਛੱਡਣਾ ਇਕੱਲਾ ਇਸ ਨੂੰ, ਬਲਕਿ ਆਪਾਂ ਕਾਪੀ ਤੇ ਵੀ ਲਿਖਾਂਗੇ ਤਾਂ ਜੋ ਸਾਡੀ ਗਲਤੀਆਂ ਵਗੈਰਾ ਸਭ ਠੀਕ ਹੋ ਸਕਣ। ਔਰ ਇਸ ਵਿੱਚ ਰਾਈਟਰ ਦਾ ਨਾਮ ਜ਼ਰੂਰ ਯਾਦ ਰੱਖਣਾ ਕਿ ਵਾਰਿਸ ਸ਼ਾਹ ਕਵਿਤਾ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਹੈ। ਇਹ ਤੁਹਾਨੂੰ ਇੱਕ ਇੱਕ ਵਾਲੇ ਜਿਹੜੇ ਪ੍ਰਸ਼ਨ ਨੇ ਛੋਟੇ ਛੋਟੇ, ਉਹਨਾਂ ਵਿੱਚ ਵੀ ਪ੍ਰਸ਼ਨ ਆ ਸਕਦਾ ਹੈ। Okay dear students. ਪਿਆਰੇ ਵਿਦਿਆਰਥੀਓ, ਹੁਣ ਅਸੀਂ ਇਸ ਕਵਿਤਾ ਦਾ ਕੇਂਦਰੀ ਭਾਵ ਕਰਾਂਗੇ, ਚੁੰਮ ਚੁੰਮ ਰੱਖੋ। ਇਹ ਕਵਿਤਾ ਵਿੱਚ ਕਵੀ ਨੇ ਮਾਤਾ ਜੀਤੋ ਜੀ ਦੁਆਰਾ ਉਹਨਾਂ ਦੇ ਪੁੱਤਰਾਂ ਦੀ, ਵੱਡੇ ਸਾਹਿਬਜ਼ਾਦਿਆਂ ਦੀ ਉਡੀਕ ਨੂੰ ਵਰਣਨ ਕੀਤਾ ਹੈ ਤੇ ਜਦੋਂ ਉਹਨਾਂ ਦੀ ਸ਼ਹੀਦੀ ਹੋ ਜਾਂਦੀ ਹੈ ਤੇ ਉਹਨਾਂ ਦੇ ਮਨ ਤੇ ਪਏ ਦੁੱਖ ਨੂੰ ਵੀ ਪ੍ਰਗਟ ਕੀਤਾ ਹੈ।
ਆਓ ਇਸ ਦਾ ਕੇਂਦਰੀ ਭਾਵ ਯਾਦ ਕਰੀਏ। ਚੁੰਮ ਚੁੰਮ ਰੱਖੋ ਗੀਤ ਨੰਦ ਲਾਲ ਨੂਰਪੁਰੀ ਦੀ ਪ੍ਰਸਿੱਧ ਰਚਨਾ ਹੈ। ਨੰਦ ਲਾਲ ਨੂਰਪੁਰੀ ਜੋ ਪੰਜਾਬੀ ਦੇ ਇੱਕ ਉੱਘੇ ਕਵੀ ਹੈ, ਉਹਨਾਂ ਦੀ ਇੱਕ ਪ੍ਰਸਿੱਧ ਰਚਨਾ ਹੈ। ਇਸ ਵਿੱਚ ਕਵੀ ਨੇ ਮਾਤਾ ਜੀਤੋ ਜੀ ਦੁਆਰਾ ਜੰਗ ਵਿੱਚ ਗਏ ਦੋ ਵੱਡੇ ਸਪੁੱਤਰ ਸਾਹਿਬਜ਼ਾਦਾ ਅਜੀਤ ਸਿੰਘ ਤੇ ਜੁਝਾਰ ਸਿੰਘ ਦੀ ਉਡੀਕ ਨੂੰ ਪੇਸ਼ ਕਰਦਿਆਂ ਉਹਨਾਂ ਦੀ ਸ਼ਹੀਦੀ ਕਾਰਨ ਮਾਤਾ ਜੀ ਦੇ ਮਨ ਉੱਪਰ ਪਏ ਦੁਖਮਈ ਪ੍ਰਭਾਵ ਨੂੰ ਵਰਣਨ ਕੀਤਾ ਹੈ। ਇਸ ਦਾ ਕੇਂਦਰੀ ਭਾਵ ਅੱਗੇ ਅਨੁਸਾਰ ਹੈ। ਭਾਵ ਇਸ ਦਾ ਕੇਂਦਰੀ ਭਾਵ ਅੱਗੇ ਹੈ, ਜਿਹੜਾ ਹੁਣ ਆਪਾਂ ਪੜ੍ਹਨ ਜਾ ਰਹੇ ਹਾਂ। ਕਹਿੰਦਾ ਹੈ ਕਿ ਮਾਤਾ ਜੀਤੋ ਜੀ ਜੰਗ ਵਿੱਚ ਗਏ ਆਪਣੇ ਵੱਡੇ ਪੁੱਤਰਾਂ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਦੀ ਬੜੇ ਚਾਅ ਤੇ ਤੀਬਰਤਾ ਨਾਲ ਉਡੀਕ ਕਰ ਰਹੇ ਸੀ, ਪਰੰਤੂ ਉਹਨਾਂ ਦੇ ਜੰਗ ਵਿੱਚ ਸ਼ਹੀਦ ਹੋ ਜਾਣ ਦੀ ਖਬਰ ਸੁਣ ਕੇ ਉਸ ਦਾ ਮਨ ਦੁੱਖ ਨਾਲ ਭਰ ਗਿਆ। ਸੋ ਪਿਆਰੇ ਵਿਦਿਆਰਥੀਓ, ਇਹ ਕਵਿਤਾ ਦਾ ਕੇਂਦਰੀ ਭਾਵ ਹੈ, ਜਿਸ ਨੂੰ ਅਸੀਂ ਯਾਦ ਕਰਕੇ ਤੇ ਕਾਪੀ 'ਤੇ ਲਿਖਾਂਗੇ ਤਾਂ ਜੋ ਇਸ ਵਿੱਚ ਕੋਈ ਗਲਤੀ ਆਪਾਂ ਨਾ ਕਰੀਏ। ਵੈਸੇ ਵੀ ਇੱਕ ਸਾਡੇ ਸੱਭਿਆਚਾਰ ਨਾਲ ਜੁੜੀ ਹੋਈ, ਇੱਕ ਬਹੁਤ ਹੀ ਸਾਡੇ ਗੁਰੂਆਂ ਦੇ ਨਾਲ ਜੁੜੀ ਹੋਈ ਇਹ ਘਟਨਾ ਹੈ। ਆਮ ਤੌਰ 'ਤੇ ਹਰੇਕ ਬੰਦੇ ਨੂੰ ਇਸਦਾ ਯਾਦ ਹੀ ਹੋਏਗੀ, ਬਟ ਇਹਨੂੰ ਆਪਾਂ ਰੀਡ ਕਰਕੇ ਚੰਗੀ ਤਰ੍ਹਾਂ ਯਾਦ ਕਰ ਲਾਂਗੇ ਤੇ ਕਾਪੀ 'ਤੇ ਲਿਖ ਲਾਂਗੇ। ਓਕੇ ਡੀਅਰ, ਹੁਣ ਅਸੀਂ ਗੀਤ ਜਿਹੜਾ ਕਵਿਤਾ ਹੈ, ਇਹਦਾ ਅਸੀਂ ਕੇਂਦਰੀ ਭਾਵ ਯਾਦ ਕਰਾਂਗੇ। ਗੀਤ ਕਵਿਤਾ ਸ਼ਿਵ ਕੁਮਾਰ ਦੀ ਰਚਨਾ ਹੈ। ਜਿਹੜੀ ਇਹ ਗੀਤ ਕਵਿਤਾ ਹੈ, ਇਹ ਸ਼ਿਵ ਕੁਮਾਰ ਦੀ ਰਚਨਾ ਹੈ, ਜਿਹਨੂੰ ਆਪਾਂ ਸ਼ਿਵ ਕੁਮਾਰ ਬਟਾਲਵੀ ਵੀ ਕਹਿੰਦੇ ਹਾਂ। ਇਹ ਇੱਕ ਵਿਸਾਦ ਗੀਤ ਹੈ। ਵਿਸਾਦ ਗੀਤ ਹੁੰਦਾ ਦੁੱਖ ਭਰਿਆ। ਇਸ ਦਾ ਕੇਂਦਰੀ ਭਾਵ ਇਹ ਹੈ: ਬਿਰਹੀ ਪ੍ਰੀਤਮ ਪ੍ਰੇਮਿਕਾ ਦੇ ਬਿਰਹੇ ਕਾਰਨ ਇੰਨਾ ਦੁਖੀ ਤੇ ਵਿਸਾਦ ਗ੍ਰਸਤ ਹੁੰਦਾ ਹੈ ਕਿ ਉਹ ਚਾਹੁੰਦਾ ਹੈ ਕਿ ਹੋਣੀ ਉਸ ਨੂੰ ਬਿਰਹਾ ਦੀ ਭੱਠੀ ਵਿੱਚ ਇੰਨਾ ਭੁੰਨੇ ਕਿ ਉਹ ਛੇਤੀ ਮਰ ਜਾਵੇ। ਇਸ ਵਿੱਚ ਕਵੀ ਨੇ ਬਿਰਹਾ ਵਿੱਚ ਡੁੱਬੇ ਹੋਏ ਪ੍ਰੀਤਮ ਪ੍ਰੇਮਿਕਾ ਦੇ ਵਿਰਹ ਕਾਰਨ ਇੰਨਾ ਦੁਖੀ ਤੇ ਵਿਸਾਦਗ੍ਰਸਤ ਹੁੰਦਾ ਹੈ। ਭਾਵ ਇੰਨਾ ਉਹਦੇ ਵਿਛੋੜੇ ਕਰਕੇ ਪ੍ਰੇਮੀ ਦੁਖੀ ਤੇ ਵਿਸਾਦ ਹੁੰਦਾ ਹੈ ਕਿ ਉਹ ਚਾਹੁੰਦਾ ਹੈ ਕਿ ਹੋਣੀ ਉਸ ਨੂੰ ਬਿਰਹਾ ਦੀ ਭੱਠੀ ਵਿੱਚ ਇੰਨਾ ਭੁੰਨੇ ਕਿ ਉਹ ਛੇਤੀ ਮਰ ਜਾਵੇ। ਉਸ ਦਾ ਪ੍ਰੇਮੀ ਦਾ ਦੁੱਖ ਕਵੀ ਨੇ ਇਸ ਕਵਿਤਾ ਵਿੱਚ ਪ੍ਰਗਟ ਕੀਤਾ ਹੈ। ਸੋ ਪਿਆਰੇ ਵਿਦਿਆਰਥੀ, ਇੱਕ ਛੋਟਾ ਕੇਂਦਰੀ ਭਾਵ ਹੈ, ਇਸ ਨੂੰ ਆਪਾਂ ਯਾਦ ਕਰਕੇ ਕਾਪੀ ਤੇ ਲਿਖਾਂਗੇ। ਪਿਆਰੇ ਵਿਦਿਆਰਥੀਓ, ਜਿਹੜੀ ਕਵਿਤਾ ਹੈ ਮੇਰਾ ਬਚਪਨ, ਆਓ ਇਸ ਦਾ ਕੇਂਦਰੀ ਭਾਵ ਅਸੀਂ ਯਾਦ ਕਰਦੇ ਹਾਂ। ਮੇਰਾ ਬਚਪਨ ਕਵਿਤਾ ਡਾਕਟਰ ਹਰਭਜਨ ਸਿੰਘ ਦੀ ਲਿਖੀ ਹੋਈ ਹੈ, ਕਿ ਉਸ ਦੀ ਰਚਨਾ ਹੈ ਡਾਕਟਰ ਹਰਭਜਨ ਸਿੰਘ ਦੀ। ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਹੈ। ਠੀਕ ਹੈ ਜੀ, ਇਸ ਦਾ ਰਾਈਟਰ ਹੈਗਾ ਹਰਭਜਨ ਸਿੰਘ ਤੇ ਇਹ ਕਵਿਤਾ ਦਾ ਕੇਂਦਰੀ ਭਾਵ ਹੈ ਛੋਟਾ ਜਿਹਾ, ਜਿਹਨੂੰ ਅਸੀਂ ਯਾਦ ਕਰਦੇ ਹਾਂ। ਪਿਤਾਹੀਨ ਬੱਚਾ ਹੋਰਨਾਂ ਸਧਾਰਨ ਬੱਚਿਆਂ ਵਾਂਗ ਆਪਣਾ ਬਚਪਨ ਨਹੀਂ ਭੋਗ ਸਕਦਾ। ਜਿਹੜਾ ਪਿਤਾਹੀਨ ਬੱਚਾ ਹੁੰਦਾ ਹੈ, ਭਾਵ ਜਿਹਦਾ ਫਾਦਰ ਨਹੀਂ ਹੁੰਦੇ, ਉਹ ਬੱਚਾ ਹੋਰਨਾਂ ਬੱਚਿਆਂ ਵਾਂਗ ਆਪਣਾ ਬਚਪਨ ਨਹੀਂ ਭੋਗ ਸਕਦਾ। ਉਸਦੀ ਸ਼ਰਮ ਹਯਾ ਵਿੱਚ ਡੁੱਬੀ ਮਾਂ ਉਸਦੇ ਮਾਨਸਿਕ ਤੇ ਸਰੀਰਕ ਵਿਕਾਸ ਵਿੱਚ ਹਿੱਸਾ ਨਹੀਂ ਪਾ ਸਕਦੀ। ਅਜਿਹਾ ਬੱਚਾ ਜਦੋਂ ਵੱਡਾ ਹੁੰਦਾ ਹੈ ਤਾਂ ਉਸ ਨੂੰ ਇਸ ਗੱਲ ਦਾ ਦੁੱਖ ਹੁੰਦਾ ਹੈ ਕਿ ਉਸ ਦੀ ਮਾਸੂਮੀਅਤ ਉਸ ਪਾਸੋਂ ਖੁੰਝ ਗਈ ਹੈ। ਇਹ ਬੇਟਾ ਥੋੜ੍ਹਾ ਛੋਟਾ ਜਿਹਾ ਸਾਡਾ ਕੇਂਦਰੀ ਭਾਵ ਹੈ ਪਿਆਰੇ ਵਿਦਿਆਰਥੀਓ। ਇਹਨੂੰ ਆਪਾਂ ਤਿੰਨ ਚਾਰ ਵਾਰ ਇਸ ਵੀਡੀਓ ਨੂੰ ਸੁਣਾਂਗੇ ਤੇ ਇਹ ਤੁਹਾਨੂੰ ਯਾਦ ਹੋ ਜਾਏਗਾ। ਯਾਦ ਕਰਕੇ ਅਸੀਂ ਇਹਨੂੰ ਕਾਪੀ ਤੇ ਲਿਖਾਂਗੇ, ਠੀਕ ਹੈ। ਤੇ ਤੁਸੀਂ ਦੇਖਣਾ ਤੇ ਇਹਨੂੰ ਭਾਵੇਂ ਸਕਰੀਨਸ਼ਾਟ ਲੈ ਲਓ ਇਹਦਾ, ਤੁਸੀਂ ਇਹਨੂੰ ਵੈਸੇ ਵੀ ਰੀਡ ਕਰ ਸਕਦੇ ਹੋ। ਵੈਸੇ ਹੈ ਛੋਟਾ ਜਿਹਾ ਹੀ ਇਹ ਕਿ ਇਸ ਵਿੱਚ ਜਿਹੜੇ ਹਰਭਜਨ ਸਿੰਘ ਜੀ ਨੇ, ਜਿਹੜੇ ਉੱਘੇ ਇੱਕ ਪੰਜਾਬੀ ਦੇ ਲੇਖਕ ਰਹੇ ਨੇ, ਇਹਨਾਂ ਨੇ ਮੇਨ ਦੋ ਗੱਲਾਂ ਹੀ ਕੀਤੀਆਂ ਨੇ। ਇੱਕ ਤਾਂ ਇਹ ਕਿ ਜਿਹੜਾ ਪਿਤਾਹੀਨ ਬੱਚਾ ਹੁੰਦਾ ਹੈ, ਉਹ ਆਪਣਾ ਬਚਪਨ ਜਿਹੜਾ ਨਾ ਸਧਾਰਨ ਬੱਚਿਆਂ ਵਾਂਗੂ ਨਹੀਂ ਭੋਗ ਸਕਦਾ, ਕਿਉਂਕਿ ਮਾਂ ਉਸਦੀ ਸ਼ਰਮ ਹਯਾ 'ਚ ਡੁੱਬੀ ਹੁੰਦੀ ਹੈ, ਉਸ ਨੂੰ ਉਹ ਤਲੀਮ ਨਹੀਂ ਦੇ ਸਕਦੀ ਜਾਂ ਉਹਦਾ ਉਹ ਪਰਵਰਿਸ਼ ਨਹੀਂ ਕਰ ਸਕਦੀ ਜੋ ਇੱਕ ਪਿਤਾ ਕਰ ਸਕਦਾ ਹੈ। ਤੇ ਵੱਡਾ ਹੋ ਕੇ ਬੱਚੇ ਨੂੰ ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਉਹਦੀ ਮਾਸੂਮੀਅਤ ਉਸ ਪਾਸੋਂ ਖੁੰਝ ਗਈ ਹੈ। ਠੀਕ ਹੈ ਦੋਸਤ, ਪਿਆਰੇ ਵਿਦਿਆਰਥੀਓ, ਇਹ ਛੋਟਾ ਕੇਂਦਰੀ ਭਾਵ ਹੈ, ਇਸ ਨੂੰ ਆਪਾਂ ਯਾਦ ਕਰਕੇ ਕਾਪੀ ਤੇ ਲਿਖਾਂਗੇ।
ਹੁਣ ਅਸੀਂ ਜਿਸ ਕਵਿਤਾ ਕੇਂਦਰੀ ਭਾਵ ਕਰਨ ਜਾ ਰਹੇ ਹਾਂ, ਉਹ ਹੈ ਪੁਰਾਣੇ ਪੰਜਾਬ ਨੂੰ ਆਵਾਜ਼ਾਂ। ਪੁਰਾਣੇ ਪੰਜਾਬ ਨੂੰ ਆਵਾਜ਼ਾਂ ਕਵਿਤਾ ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੈ। ਇਹ ਵੀ ਇੱਕ ਉੱਘੇ ਲੇਖਕ ਰਹੇ ਨੇ ਪੰਜਾਬ ਦੇ। ਇਹ ਇੱਕ ਰੋਮਾਂਟਿਕ ਕਵਿਤਾ ਹੈ। ਇਸ ਵਿੱਚ ਕਵੀ ਨੇ ਪੁਰਾਣੇ ਪੰਜਾਬੀ ਸੱਭਿਆਚਾਰ ਲਈ ਆਪਣੇ ਮੋਹ ਤੇ ਉਦਰੇਵੇਂ, ਉਦਰੇਵੇਂ ਹੁੰਦਾ ਉਦਾਸ ਹੋ ਜਾਣੇ, ਨੂੰ ਬਿਆਨ ਕੀਤਾ ਹੈ। ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਹੈ। ਵਰਤਮਾਨ ਪੰਜਾਬੀ ਜੀਵਨ ਵਿੱਚੋਂ ਪੁਰਾਤਨ ਪੰਜਾਬੀ ਜੀਵਨ ਵਾਲਾ ਰਸ, ਖੁੱਲ੍ਹਾਂ, ਖੁਸ਼ੀਆਂ, ਮਿੱਠਤ, ਸਰਲਤਾ, ਸਾਦਗੀ ਤੇ ਰੰਗੀਨੀਆਂ ਉੱਡ ਗਈਆਂ ਹਨ। ਕਵੀ ਕਹਿੰਦਾ ਹੈ ਕਿ ਜਿਹੜਾ ਵਰਤਮਾਨ ਪੰਜਾਬੀ ਜੀਵਨ ਹੈ, ਇਸ ਵਿੱਚੋਂ ਪੁਰਾਤਨ ਪੰਜਾਬੀ ਜੀਵਨ ਵਾਲਾ ਜਿਹੜੇ ਖੁੱਲ੍ਹਾਂ, ਖੁਸ਼ੀਆਂ, ਇੱਕ ਦੂਜੇ ਨਾਲ ਮਿਲਣਾ, ਉਹਨਾਂ ਦੀ ਮਿੱਠਤਾ ਤੇ ਉਹਨਾਂ ਦੀ ਸਾਦਗੀ, ਇਹ ਸਭ ਚੀਜ਼ਾਂ ਉੱਡ ਗਈਆਂ ਹਨ, ਭਾਵ ਖਤਮ ਹੋ ਗਈਆਂ ਹਨ। ਇਸ ਦੀ ਥਾਂ ਬੇਰਸੀ, ਬੇਸੁਆਦੀ, ਫਿੱਕਾਪਨ ਤੇ ਪੈਸੇ ਦਾ ਪ੍ਰੇਮ ਪ੍ਰਧਾਨ ਹੋ ਗਿਆ ਹੈ। ਇਸ ਦੀ ਜਗ੍ਹਾ ਜ਼ਿੰਦਗੀ ਵਿੱਚ ਬੇਰਸੀ, ਬੇਸੁਆਦੀ, ਜਿਹੜੀ ਇੱਕ ਦੂਜੇ ਨਾਲ ਕੋਈ ਮੋਹ ਨਹੀਂ ਹੈ, ਫਿੱਕਾਪਨ, ਰਿਸ਼ਤੇ ਵਿੱਚ ਵੀ ਫਿੱਕਾਪਨ ਤੇ ਮਨੁੱਖਤਾ ਵਿੱਚ ਵੀ ਫਿੱਕਾਪਨ ਆ ਗਿਆ ਤੇ ਪੈਸੇ ਦਾ ਜਿਹੜਾ ਪ੍ਰੇਮ ਹੈ ਉਹੀ ਪ੍ਰਧਾਨ ਹੋ ਗਿਆ ਹੈ। ਅੱਜ ਕੱਲ੍ਹ ਇਸ ਵਿੱਚੋਂ ਪੁਰਾਣੇ ਵਹਿਮ ਜ਼ਰੂਰ ਮੁੱਕ ਗਏ ਹਨ। ਅੱਜ ਕੱਲ੍ਹ ਜਿਹੜਾ ਜੀਵਨ ਹੈ, ਇਸ ਵਿੱਚ ਪੁਰਾਣੇ ਵਹਿਮ ਤਾਂ ਜ਼ਰੂਰ ਮੁੱਕ ਗਏ ਹਨ, ਪਰ ਅਸੀਂ ਕੁਝ ਨਹੀਂ ਖੱਟਿਆ। ਅਸੀਂ ਆਪਣੀਆਂ ਸਾਰੀਆਂ ਖੁਸ਼ੀਆਂ ਗੁਆ ਲਈਆਂ ਹਨ। ਸੋ ਪਿਆਰੇ ਵਿਦਿਆਰਥੀਓ, ਇਹ ਛੋਟਾ ਜਿਹਾ ਕੇਂਦਰੀ ਭਾਵ ਹੈ ਜਿਸ ਨੂੰ ਅਸੀਂ ਯਾਦ ਕਰਕੇ ਕਾਪੀ 'ਤੇ ਲਿਖਾਂਗੇ ਔਰ ਨਾਲੇ ਹਰੇਕ ਕਵਿਤਾ ਦਾ ਨਾ ਰਾਈਟਰ ਜ਼ਰੂਰ ਯਾਦ ਕਰੀ ਜਾਣਾ। ਜਿਸ ਤਰ੍ਹਾਂ ਪੁਰਾਣੇ ਪੰਜਾਬ ਨੂੰ ਆਵਾਜ਼ਾਂ ਦਾ ਰਾਈਟਰ ਪ੍ਰੋਫੈਸਰ ਪੂਰਨ ਸਿੰਘ ਹੈ। ਇਹ ਤੁਹਾਨੂੰ ਇੱਕ ਇੱਕ ਨੰਬਰ ਵਾਲੇ ਛੋਟੇ ਕੁਐਸਚਨ ਆਉਂਦੇ, ਉਸ ਵਿੱਚ ਵੀ ਇਹ ਪ੍ਰਸ਼ਨ ਆ ਸਕਦਾ ਹੈ ਕਿ ਪੁਰਾਣੇ ਪੰਜਾਬ ਨੂੰ ਆਵਾਜ਼ਾਂ ਕਵਿਤਾ ਦਾ ਰਾਈਟਰ ਕੌਣ ਹੈ। ਸੋ ਵਿਦਿਆਰਥੀਓ, ਇਹਨੂੰ ਯਾਦ ਕਰਕੇ ਆਪਣੀ ਕਾਪੀ 'ਤੇ ਜ਼ਰੂਰ ਲਿਖਣਾ। ਪਿਆਰੇ ਵਿਦਿਆਰਥੀਓ, ਹੁਣ ਜਿਸ ਅਸੀਂ ਕਵਿਤਾ ਦਾ ਕੇਂਦਰੀ ਭਾਵ ਕਰਨ ਜਾ ਰਹੇ ਹਾਂ, ਉਹਦਾ ਨਾਂ ਹੈ ਤਾਜ ਮਹਿਲ। ਇਹ ਵੀ ਬਹੁਤ ਵਾਰ ਪੇਪਰਾਂ 'ਚ ਆਉਂਦੀ ਹੈ। ਦੇਖੋ, 2001, 2, 3, 4, 5, 6, 7, 8, 9, 10, 11, ਲਗਭਗ ਹਰੇਕ ਸਾਲ 'ਚ ਇਹ ਆ ਹੀ ਰਹੀ ਹੈ।
It is very famous. ਚਲੋ ਇਹਦਾ ਕੇਂਦਰੀ ਭਾਵ ਸ਼ੁਰੂ ਕਰਦੇ ਹਾਂ। ਤਾਜ ਮਹਿਲ ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਹੋਈ ਪ੍ਰਗਤੀਵਾਦੀ ਕਵਿਤਾ ਹੈ। ਇਹ ਪ੍ਰੋਫੈਸਰ ਮੋਹਨ ਸਿੰਘ ਦੀ ਲਿਖੀ ਹੋਈ ਇੱਕ ਕਵਿਤਾ ਹੈ, ਜੋ ਕਿ ਪੰਜਾਬੀ ਦੇ ਇੱਕ ਉੱਘੇ ਲੇਖਕ ਰਹੇ ਨੇ। ਇਸ ਦਾ ਕੇਂਦਰੀ ਭਾਵ ਇਹ ਹੈ: ਤਾਜ ਮਹਿਲ ਸਧਾਰਨ ਨਜ਼ਰ ਨੂੰ ਬਹੁਤ ਸੋਹਣਾ ਲੱਗਦਾ ਹੈ। ਕਵੀ ਕਹਿੰਦਾ ਕਿ ਜਿਹੜਾ ਤਾਜ ਮਹਿਲ ਹੈ ਨਾ, ਇਹ ਸਧਾਰਨ ਨਜ਼ਰ ਨੂੰ ਤਾਂ ਬਹੁਤ ਸੋਹਣਾ ਲੱਗਦਾ ਹੈ, ਪਰ ਇਸ ਦੀ ਉਸਾਰੀ ਲੱਖਾਂ ਰੋਂਦੇ ਕੁਰਲਾਂਦੇ ਮਜ਼ਦੂਰਾਂ ਤੇ ਮਜ਼ਦੂਰਨੀਆਂ ਤੋਂ ਜਬਰੀ ਵੰਗਾਰ ਕਰਾ ਕੇ ਕਰਵਾਈ ਗਈ ਹੈ। ਕਵੀ ਇਸ ਵਿੱਚ ਉਸ ਦੁੱਖ ਨੂੰ ਬਿਆਨ ਕਰਦਾ ਹੈ, ਜਦੋਂ ਸ਼ਾਹਜਹਾਨ ਤਾਜ ਮਹਿਲ ਦਾ ਨਿਰਮਾਣ ਕਰਵਾ ਰਹੇ ਸਨ ਤਾਂ ਇਸ ਵਿੱਚ ਲੱਖਾਂ ਰੋਂਦੇ ਕੁਰਲਾਂਦੇ ਮਜ਼ਦੂਰਾਂ ਕੋਲ ਜਬਰੀ, ਭਾਵ ਜ਼ਬਰਦਸਤੀ, ਉਹਨਾਂ ਕੋਲ ਵੰਗਾਰ ਕਰਾ ਕੇ ਇਹਦੀ ਉਸਾਰੀ ਕਰਾਈ ਗਈ ਸੀ। ਇਸ ਕਰਕੇ ਅਜਿਹੇ ਹੁਸਨ ਨੂੰ ਸੱਚਮੁੱਚ ਦਾ ਹੁਸਨ ਨਹੀਂ ਕਿਹਾ ਜਾ ਸਕਦਾ। ਕਵੀ ਕਹਿੰਦਾ ਕਿ ਅਜਿਹੇ ਹੁਸਨ ਨੂੰ, ਭਾਵ ਅਜਿਹੀ ਸੁੰਦਰਤਾ ਨੂੰ ਅਸੀਂ ਸੱਚਮੁੱਚ ਦੀ ਸੁੰਦਰਤਾ ਨੂੰ ਨਹੀਂ ਕਹਿ ਸਕਦੇ, ਸਗੋਂ ਇਹ ਇੱਕ ਧੋਖਾ ਹੈ। ਸੋ ਪਿਆਰੇ ਵਿਦਿਆਰਥੀਓ, ਇਸ ਵਿੱਚ ਕਵੀ ਨੇ ਦੋ ਗੱਲਾਂ ਚੀਜ਼ਾਂ ਕਹੀਆਂ ਨੇ ਕਿ ਸਧਾਰਨ ਨਜ਼ਰ ਨੂੰ ਤਾਜ ਮਹਿਲ ਬਹੁਤ ਸੋਹਣਾ ਲੱਗਦਾ ਹੈ, ਪਰ ਇਸ ਦੀ ਉਸਾਰੀ ਲੱਖਾਂ ਰੋਂਦੇ ਕੁਰਲਾਂਦੇ ਮਜ਼ਦੂਰਨੀਆਂ ਤੇ ਜਬਰੀ ਕਰਵਾਈ ਗਈ ਹੈ, ਮਜ਼ਦੂਰ ਮਜ਼ਦੂਰਨੀਆਂ ਤੋਂ ਜ਼ਬਰਦਸਤੀ ਕਰਾਈ ਗਈ ਹੈ। ਇਸ ਕਰਕੇ ਅਜਿਹੇ ਹੁਸਨ ਨੂੰ ਸੱਚਮੁੱਚ ਦਾ ਹੁਸਨ ਨਹੀਂ ਕਿਹਾ ਜਾ ਸਕਦਾ, ਸਗੋਂ ਇਹ ਇੱਕ ਧੋਖਾ ਹੈ। ਠੀਕ ਹੈ, ਇਸ ਨੂੰ ਆਪਾਂ ਯਾਦ ਕਰਾਂਗੇ ਔਰ ਦੋ ਤਿੰਨ ਵਾਰੀ ਤੁਸੀਂ ਇਹ ਵੀਡੀਓ ਵੀ ਕੱਲ੍ਹ ਹੀ ਦੇਖ ਲਓਗੇ, ਤੁਹਾਨੂੰ ਯਾਦ ਹੋ ਜਾਏਗਾ, ਤੁਹਾਨੂੰ ਬੁੱਕਸ ਦੀ ਵੀ ਲੋੜ ਨਹੀਂ ਪਏਗੀ। ਬਾਕੀ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਵੀ ਤੁਸੀਂ ਇਹਨੂੰ ਪੜ੍ਹ ਸਕਦੇ। ਪਿਆਰੇ ਵਿਦਿਆਰਥੀਓ, ਹੁਣ ਜਿਸ ਅਸੀਂ ਕਵਿਤਾ ਕੇਂਦਰੀ ਭਾਵ ਕਰਨ ਜਾ ਰਹੇ ਹਾਂ, ਉਹਦਾ ਨਾਂ ਹੈ ਵਗਦੇ ਪਾਣੀ। It is very important ਪ੍ਰਸ਼ਨ, ਇਹ ਬਹੁਤ ਵਾਰ ਪੇਪਰਾਂ 'ਚ ਆ ਚੁੱਕਾ ਹੈ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, 2000 ਵਿੱਚ, 2001, 2, 3, 4, 5, 6, 7, 8, 10, 11, ਲਗਭਗ ਆਉਂਦਾ ਹੀ ਰਹਿੰਦਾ ਹੈ। It is very important. ਛੋਟਾ ਜਿਹਾ ਕੇਂਦਰੀ ਭਾਵ ਹੈ। ਚਲੋ ਅਸੀਂ ਇਸ ਨੂੰ ਯਾਦ ਕਰਦੇ ਹਾਂ। ਵਗਦੇ ਪਾਣੀ ਕਵਿਤਾ ਦੀਵਾਨ ਸਿੰਘ ਕਾਲੇ ਪਾਣੀ ਦੀ ਰਚਨਾ ਹੈ। ਜਿਹੜੇ ਕਵਿਤਾ ਹੈ ਵਗਦੇ ਪਾਣੀ, ਇਹ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਰਚਨਾ ਹੈ। ਇਸ ਦਾ ਕੇਂਦਰੀ ਭਾਵ ਹੇਠ ਲਿਖੇ ਅਨੁਸਾਰ ਹੈ। ਸੋ ਦੋਸਤੋ, ਪਿਆਰੇ ਵਿਦਿਆਰਥੀਓ, ਇਹ ਤਿੰਨ ਲਾਈਨਾਂ ਦਾ ਸਿਰਫ ਛੋਟਾ ਕੇਂਦਰੀ ਭਾਵ ਹੈ। ਜ਼ਿੰਦਗੀ ਦਾ ਪਾਣੀ ਹਮੇਸ਼ਾ ਚੱਲਦਾ ਰਹਿਣਾ ਚਾਹੀਦਾ ਹੈ। ਕਵੀ ਕਹਿੰਦਾ ਹੈ ਕਿ ਜ਼ਿੰਦਗੀ ਦਾ ਪਾਣੀ ਹਮੇਸ਼ਾ ਚੱਲਦਾ ਰਹਿਣਾ ਚਾਹੀਦਾ ਹੈ, ਭਾਵ ਜ਼ਿੰਦਗੀ ਚੱਲਦੀ ਰਹਿਣੀ ਚਾਹੀਦੀ ਹੈ, ਕਿਉਂਕਿ ਇਸ ਦੇ ਚੱਲਦੇ ਰਹਿਣ ਵਿੱਚ ਹੀ ਇਸ ਦੀ ਤਾਜ਼ਗੀ ਹੈ ਤੇ ਵਿਕਾਸ ਹੈ। ਮਨੁੱਖੀ ਜਿੰਦੜੀਆਂ ਦੀ ਏਕਤਾ ਹੀ ਉਹਨਾਂ ਨੂੰ ਜਿਉਂਦਾ ਰੱਖਦੀ ਹੈ ਤੇ ਉਹਨਾਂ ਦੀਆਂ ਰੂਹਾਂ ਦੀਆਂ ਉਡਾਰੀਆਂ ਉਹਨਾਂ ਨੂੰ ਵਿਕਾਸ ਦੀਆਂ ਉਚਾਈਆਂ ਮੰਜ਼ਿਲਾਂ ਤੇ ਪਹੁੰਚਾਉਂਦੀਆਂ ਹਨ। ਸੋ ਪਿਆਰੇ ਵਿਦਿਆਰਥੀਓ, ਛੋਟਾ ਕੇਂਦਰੀ ਭਾਵ ਹੈ ਜਿਸ ਨੂੰ ਅਸੀਂ ਯਾਦ ਕਰਕੇ ਆਪਣੀ ਕਾਪੀ ਤੇ ਲਿਖਾਂਗੇ, ਠੀਕ ਹੈ, ਤਾਂ ਜੋ ਸਪੈਲਿੰਗ ਮਿਸਟੇਕ ਨੂੰ ਅਸੀਂ ਦੂਰ ਕਰ ਸਕੀਏ। Okay dear student.